Chardikla Punjab News ਤੇ ਆਪ ਸਭ ਦਾ ਸਵਾਗਤ ਹੈ। ਜਿਸ ਤਰ੍ਹਾਂ ਕਿ ਪੰਜਾਬ ਸਰਕਾਰ ਨਸ਼ਾ ਤਸਕਰਾਂ ਅਤੇ ਨਜਾਇਜ਼ ਕਬਜ਼ੇ ਕਰਨ ਵਾਲਿਆਂ ਤੇ ਨਕੇਲ ਕੱਸ ਰਹੀ ਹੈ, ਪਰ ਕੁਝ ਅਜਿਹੇ ਪਿੰਡ ਹਨ ਜਿੱਥੇ ਕਿ ਪੰਚਾਇਤਾਂ ਖੁਦ ਹੀ ਛੱਪੜਾਂ ਨੂੰ ਪੂਰ ਕੇ ਕਬਜ਼ੇ ਕਰ ਰਹੀਆਂ ਹਨ। ਅਜਿਹਾ ਹੀ ਮਾਮਲਾ ਸਾਹਮਣੇ ਆਇਆ ਹੈ ਕਾਦੀਆਂ ਦੇ ਪਿੰਡ ਕਾਹਲਵਾਂ ਦਾ, ਜਿੱਥੇ ਪਿੰਡ ਦੇ ਮੌਜੂਦਾ ਮੈਂਬਰਾਂ, ਸਰਪੰਚ ਵੱਲੋਂ ਛੱਪੜਾਂ ਨੂੰ ਪੂਰ ਕੇ ਉਹਨਾਂ ਉੱਤੇ ਨਜਾਇਜ਼ ਕਬਜ਼ੇ ਕੀਤੇ ਜਾ ਰਹੇ ਹਨ, ਜਿਸ ਦੀ ਸ਼ਿਕਾਇਤ ਸਰਪੰਚ ਸੁਖਦੇਵ ਸਿੰਘ, ਪੰਚਾਇਤ ਮੈਂਬਰ ਪ੍ਰੇਮ ਸਿੰਘ ਕਾਹਲਵਾਂ, ਤਲਵਿੰਦਰ ਸਿੰਘ, ਜਰਨਲ ਸਿੰਘ, ਮੱਖਣ ਸਿੰਘ, ਲਖਵਿੰਦਰ ਕੌਰ, ਪਰਮਜੀਤ ਕੌਰ, ਜਸਪ੍ਰੀਤ, ਦਲਬੀਰ ਕੌਰ ਤੇ ਮਨਦੀਪ ਕੌਰ ਵੱਲੋਂ ਬੀਡੀਪੀਓ ਨੂੰ ਦਿੱਤੀ ਗਈ ਅਤੇ ਕਿਹਾ ਗਿਆ ਕਿ ਇਹ ਛੱਪੜ ਲੈਣ ਦੀ ਪੱਤੀ ਵਿੱਚ ਪੈਂਦਾ ਹੈ, ਜਿਸ ਉੱਤੇ ਮੌਜੂਦਾ ਪੰਚਾਇਤੀ ਮੈਂਬਰਾਂ ਅਤੇ ਸਰਪੰਚ ਵੱਲੋਂ ਮਿੱਟੀ ਪਾ ਕੇ ਕਬਜ਼ਾ ਕੀਤਾ ਜਾ ਰਿਹਾ ਹੈ। ਉਹਨਾਂ ਕਿਹਾ ਕਿ ਇਹ ਛੱਪੜ ਇੱਕ ਕਿੱਲੇ ਵਿੱਚ ਸੀ, ਜਿਸ ਵਿੱਚ ਪਹਿਲਾਂ ਵੀ ਲੋਕਾਂ ਵੱਲੋਂ ਨਜਾਇਜ਼ ਕਬਜ਼ੇ ਕੀਤੇ ਗਏ ਸਨ। ਨਾਲ ਹੀ ਉਹਨਾਂ ਨੇ ਕਿਹਾ ਕਿ ਪਿਛਲੀਆਂ ਸਰਕਾਰਾਂ ਦੇ ਸਮੇਂ ਇਸ ਛੱਪੜ ਨੂੰ ਥਾਪੜ ਛੱਪੜ ਬਣਾਉਣ ਲਈ ਕਾਫੀ ਗਰਾਂਟਾਂ ਆ ਚੁੱਕੀਆਂ ਹਨ, ਪਰ ਇਸ ਛੱਪੜ ਉੱਤੇ ਕੋਈ ਵੀ ਪੈਸਾ ਨਹੀਂ ਲੱਗਿਆ, ਸਗੋਂ ਮੌਜੂਦਾ ਪੰਚਾਇਤੀ ਮੈਂਬਰਾਂ ਵੱਲੋਂ ਇਸ ਉੱਤੇ ਮਿੱਟੀ ਪਾ ਕੇ ਨਜਾਇਜ਼ ਕਬਜ਼ਾ ਕੀਤਾ ਜਾ ਰਿਹਾ ਹੈ। ਸਾਡੀ ਪੰਜਾਬ ਸਰਕਾਰ ਅਤੇ ਪ੍ਰਸ਼ਾਸਨ ਤੋਂ ਮੰਗ ਹੈ ਕਿ ਇਸ ਦੀ ਮਿਣਤੀ ਕਰਵਾਈ ਜਾਏ ਅਤੇ ਜਿਨ੍ਹਾਂ ਨੇ ਇਸ ਉੱਤੇ ਮਿੱਟੀ ਪਾਈ ਹੈ, ਉਹਨਾਂ ਖਿਲਾਫ ਸਖਤ ਕਾਰਵਾਈ ਕੀਤੀ ਜਾਵੇ। ਇਸ ਬਾਰੇ ਜਦੋਂ ਲੈਣ ਦੀ ਪੱਤੀ ਦੇ ਸਰਪੰਚ ਗੁੱਲੂ ਅਤੇ ਮੈਂਬਰ ਵਿਜੇ ਮਸੀਹ ਨਾਲ ਗੱਲ ਕੀਤੀ ਤਾਂ ਉਹਨਾਂ ਕਿਹਾ ਕਿ ਛੱਪੜ ਦੀ ਇਹ ਜਗ੍ਹਾ ਅਸੀਂ ਮੁੱਲ ਲਈ ਹੈ ਤੇ ਇਸ ਦੀ ਮਿਣਤੀ ਕਰਾਉਣ ਤੋਂ ਬਾਅਦ ਹੀ ਇਸ ਉੱਤੇ ਮਿੱਟੀ ਪਾਈ ਗਈ ਹੈ। ਹੋਰ ਉਹਨਾਂ ਨੇ ਕੀ ਕਿਹਾ, ਤੁਸੀਂ ਆਪ ਹੀ ਸੁਣੋ। ਕਾਦੀਆਂ ਤੋਂ ਕੁਲਵਿੰਦਰ ਸਿੰਘ ਭਾਟੀਆ ਦੀ ਰਿਪੋਰਟ।
ਮੇਰਾ ਨਾਮ ਮੈਂਬਰ ਪੰਚਾਇਤ ਪ੍ਰੇਮ ਸਿੰਘ ਕਾਹਲਵਾਂ ਜੀ। ਅਸੀਂ ਜਦੋਂ ਛੋਟੇ-ਛੋਟੇ ਹੁੰਦੇ ਸੀ, ਉਦੋਂ ਤੋਂ ਅਸੀਂ ਪਿੰਡ ਦੇ ਵਿੱਚ ਵੇਖਦੇ ਵੀ ਇਹ ਇੱਕ ਛੱਪੜ ਸੀ ਲਗਭਗ 1 ਏਕੜ ਦੇ ਵਿੱਚ। ਉਹ ਤੋਂ ਬਾਅਦ ਹੌਲੀ-ਹੌਲੀ ਕ੍ਰਿਸਚਨ ਬਰਾਦਰੀ ਨੇ ਵਿੱਚ ਕੁਝ ਘਰ ਬਣਾ ਲਏ, ਕੁਝ ਪੂਰ ਪਾਰ ਕੇ ਲਾਗੇ ਕਰਤਾ, ਕੁਝ ਦੂਸਰੇ ਪਾਸੇ ਵੀ ਪੂਰਿਆ ਗਿਆ ਤੇ ਇਹ ਇੱਕ ਹੁਣ ਮੌਜੂਦਾ ਸਮੇਂ ਤੇ ਲਗਭਗ ਕਨਾਲ ਡੂਢ ਦੋ ਕਨਾਲਾਂ ਥਾਂ ਰਹਿ ਗਿਆ। ਪਿਛਲੇ ਸਮੇਂ ਦੇ ਵਿੱਚ ਕਾਂਗਰਸ ਸਰਕਾਰ ਵੇਲੇ ਇੱਥੇ ਗੌਰਮੈਂਟ ਨੇ ਇੱਕ ਸਕੀਮ ਭੇਜੀ, ਥਾਪਰ ਸਕੀਮ, ਜਿਹਦਾ ਮਤਲਬ ਇਹ ਸੀ ਕਿ ਛੱਪੜ ਨੂੰ ਪੱਕਿਆਂ ਕਰਨਾ ਤੇ ਇਹਦਾ ਪਾਣੀ ਜਿਹੜਾ ਫਸਲਾਂ ਵਾਸਤੇ ਵਰਤਣਾ ਜਾਂ ਹੋਰ ਵੀ ਲਾਭਕਾਰੀ ਕੰਮਾਂ ਵਾਸਤੇ ਵਰਤਣਾ। ਉਹ ਸਕੀਮ ਦੇ ਵਿੱਚ ਇਹ ਛੱਪੜ ਨੂੰ ਬਹੁਤ ਡੂੰਘਾ ਪਟਾਇਆ ਗਿਆ। ਜਿਹੜੀ ਥਾਪਰ ਸਕੀਮ ਸੀ, ਉਹਦੇ ਵਿੱਚ ਸੀ ਕਿ ਪਾਣੀ ਜਿਹੜਾ ਵਾ ਉਹ ਇਕੱਠਾ ਕਰਕੇ, ਛੱਪੜ ਨੂੰ ਪੱਕਾ ਕਰਕੇ ਤੇ ਵਧੀਆ ਤਰ੍ਹਾਂ ਦੇ ਨਾਲ ਇਹਦਾ ਯੂਜ਼ ਕਰਨਾ, ਪਰ ਉਹ ਹੋ ਨਹੀਂ ਸਕਿਆ। ਸਿਰਫ ਇੱਥੇ ਇੱਕ ਤਿੰਨ ਖੂਹ ਬਣੇ, ਜਿਹਨੂੰ ਆਪਾਂ ਥਾਪਰ ਸਕੀਮ ਦੇ ਨਾਲ ਅਟੈਚ ਕਰਦੇ ਹਾਂ। ਉਸ ਤੋਂ ਬਾਅਦ ਕੁਝ ਨਹੀਂ ਹੋਇਆ। ਫਿਰ ਇਹਨਾਂ ਨੇ ਮਿੱਟੀ ਪੁੱਟ ਕੇ ਲਗਭਗ 20-20, 30-30 ਫੁੱਟ ਕਰਕੇ ਲੋਕਾਂ ਦੇ ਘਰਾਂ ਦੀਆਂ ਨੀਹਾਂ ਵੀ ਪੁੱਟ ਦਿੱਤੀਆਂ। ਉਸ ਤੋਂ ਬਾਅਦ ਕੁਝ ਨਹੀਂ ਕੀਤਾ ਇਹਨਾਂ ਨੇ।
ਸਾਡੀ ਤਾਂ ਹੁਣ ਇਹ ਬੇਨਤੀ ਆ ਵੀ ਇਹ ਸਾਰੇ ਪਿੰਡ ਦਾ ਸਾਂਝਾ ਛੱਪੜ ਵਾ, ਇਹਦੇ ਵਿੱਚ ਬਾਰਿਸ਼ ਦਾ ਪਾਣੀ, ਲੋਕਾਂ ਦਾ ਫਾਲਤੂ ਪਾਣੀ ਆਉਂਦਾ ਵਾ। ਸੋ ਮਿਹਰਬਾਨੀ ਕਰਕੇ ਮੈਂ ਤੇ ਇਹਨਾਂ ਨੂੰ ਇਹੋ ਅਪੀਲ ਕਰਾਂਗਾ ਵੀ ਇਸ ਕੰਮ ਵਾਸਤੇ ਨਾ ਤੁਰੋ। ਜੇ ਤੁਹਾਡਾ ਇੱਥੇ ਜੰਜ ਘਰ ਸੀ ਤੇ ਫਿਰ ਇਹ ਥਾਪਰ ਸਕੀਮ ਦੇ ਵਿੱਚ ਕਿੱਦਾਂ ਆ ਗਿਆ? ਤੁਸੀਂ ਹੁਣ ਕਹਿੰਦੇ ਪਾਣੀ ਪਿੱਛੇ ਬੰਦ ਕਰ ਦੇਣਾ, ਉਹ ਪਾਣੀ ਬੰਦ ਨਹੀਂ ਹੋਣਾ। ਇਹ ਪਾਣੀ ਜਿਹੜਾ ਵਾ, ਇਹ ਪਹਿਲੋਂ ਤੋਂ ਸਾਡੇ ਦਾਦੇ ਪਰਦਾਦਿਆਂ ਤੋਂ ਤੁਰਿਆ ਆਉਣ ਡਿਆ, ਇੱਧਰੋਂ ਦੀ ਜਾਵੇਗਾ। ਫਿਰ ਇਹ ਮੌਜੂਦਾ ਸਰਪੰਚ ਗੁੱਲੂ, ਅਸੀਂ ਗੁੱਲੂ ਕਹਿੰਦੇ ਆ, ਨਾਂ ਇਹਨਾਂ ਦਾ ਹੋਰ ਵਾ, ਲਾਜ਼ਰ ਮਸੀਹ। ਮੈਂ ਤੈਨੂੰ ਬੇਨਤੀ ਕਰੂੰਗਾ ਵੀ ਆਪਣੀ ਮਾਤਾ ਵੱਲ ਧਿਆਨ ਮਾਰ। ਉਹਨਾਂ ਨੇ ਇਹ ਨਾਲਾ ਪੁੱਟ ਕੇ ਤੇ ਸਾਰਾ ਪਾਣੀ ਅਗਲੇ ਆਪਣੀ ਸੜਕ ਤੋਂ ਬਾਹਰ ਜਿਹੜਾ ਮੜੀਆਂ ਵਾਲਾ ਛੱਪੜ ਉਹਦੇ 'ਚ ਖੜਿਆ ਸੀ। ਤੇ ਫਿਰ ਕਿਉਂ ਖੜਿਆ ਜੇ ਇਹ ਛੱਪੜ ਪਾਣੀ ਵਾਸਤੇ ਨਹੀਂ ਸੀ?
ਇਹਦੀ ਕੋਈ ਲਿਖਤੀ ਸ਼ਿਕਾਇਤ ਤੁਹਾਡੇ ਕੋਲ ਦਿੱਤੀ ਗਈ ਸੀ?
ਅਜੇ ਤੱਕ ਅਸੀਂ ਤਾਂ ਕੋਈ ਲਿਖਤੀ ਸ਼ਿਕਾਇਤ ਦਿੱਤੀ ਨਹੀਂ, ਫਿਰ ਦੇਵਾਂਗੇ ਜਦੋਂ ਇਹ ਸਾਡੇ ਹੁਣ ਸਾਰੀ ਲਹਿੰਦੀ ਪੱਤੀ ਦਾ ਪਾਣੀ ਡੱਕਦੇ ਤੇ ਫਿਰ ਲਿਖਤੀ ਸ਼ਿਕਾਇਤ ਹੋਵੇਗੀ, ਹੋਵੇਗੀ। ਕੋਈ ਗੱਲ ਨਹੀਂ ਜੀ, ਇਹ ਸਾਰੇ ਪਿੰਡ ਦਾ ਸਾਂਝਾ ਮਸਲਾ, ਤੇ ਕਾਂਗਰਸ, ਅਕਾਲੀ, ਬੀਜੇਪੀ ਦਾ ਕੋਈ ਸਵਾਲ ਨਹੀਂ। ਇਹ ਸਾਰੇ ਪਿੰਡ ਦਾ ਸਾਂਝਾ ਮਸਲਾ ਵਾ। ਸਾਡਾ ਗੁਰਦੁਆਰਾ ਸਾਹਿਬ ਆ, ਇਹ ਉੱਥੇ ਲਾ ਦੇਣਗੇ, ਡੱਕਾ ਲਾ ਦੇਣਗੇ, ਫਿਰ ਪਾਣੀ ਅਸੀਂ ਚਰਨ ਧੋ ਧੋ ਕੇ ਗੰਦੇ ਪਾਣੀ ਦੇ ਵਿੱਚ ਗੁਰਦੁਆਰਾ ਸਾਹਿਬ ਨੂੰ ਜਾਇਆ ਕਰਾਂਗੇ। ਇੱਥੋਂ ਤੱਕ ਜਾਵਾਂਗੇ ਵੀ ਸੀਐਮ ਤੱਕ ਵੀ ਇਹ ਆਓ ਵੇਖੋ ਇੱਥੇ ਨਜਾਇਜ਼ ਕਬਜ਼ੇ ਜਿਹੜੇ ਤੁਸੀਂ ਪੀਲਾ ਪੰਜਾ ਚਲਾਇਆ, ਇੱਥੇ ਵੀ ਚਲਾਓ ਫਿਰ ਜੇ ਇਸ ਹਿਸਾਬ ਨਾਲ।
ਮੈਂ ਪਿੰਡ ਵਾਸੀ ਕਾਹਲਵਾਂ ਸੁਖਦੇਵ ਸਿੰਘ ਸਰਪੰਚ, ਵੈਸੇ ਸਰਪੰਚ ਤੇ ਮੇਰੀ ਮਿਸਿਜ਼ ਆ, ਲੇਕਿਨ ਮੌਜੂਦਾ ਸਰਪੰਚ ਇਸ ਵੇਲੇ ਦੇ ਅਸੀਂ ਆਮ ਪਾਰਟੀ ਕਾਹਲਵਾਂ। ਜੋ ਵੀ ਇੱਥੇ ਆ ਸ਼ਿਕਾਇਤ ਕਰਤਾ ਹੋਈ ਆ ਛੱਪੜ ਦੀ, ਜਦੋਂ ਦੇ ਅਸੀਂ ਹੋਸ਼ ਸੰਭਾਲੀ ਆ, ਉਦੋਂ ਦਾ ਇੱਥੇ ਹੀ ਛੱਪੜ ਹੀ ਦੇਖ ਰਹੇ ਹਾਂ। ਅੱਜ ਤੋਂ 50 ਸਾਲ, 60 ਲਾ ਲਓ, ਸਾਡੇ ਬਜ਼ੁਰਗਾਂ ਦੇ ਵੇਲੇ, ਦਾਦਿਆਂ ਦੇ ਵੇਲੇ ਤੋਂ। ਤੇ ਮੈਨੂੰ ਕੱਲ੍ਹ ਸ਼ਾਮੀਂ ਸ਼ਿਕਾਇਤ ਦਿੱਤੀ ਸੀ ਮੇਰੇ ਪਿੰਡ ਵਾਸੀਆਂ ਨੇ, ਮੇਰੇ ਪੰਚਾਇਤ ਮੈਂਬਰ ਸੀ।
ਕਿੰਨੇ ਕੁ ਜਾਣੇ?
25-30 ਘਰ ਸੀ ਉਹ, 25-30 ਜਾਣੇ ਆਏ ਸੀ ਮੇਰੇ ਕੋਲ। ਉੱਥੇ ਛੱਪੜ ਤੇ ਨਜਾਇਜ਼ ਕਬਜ਼ਾ ਕਰਕੇ ਰਾਹ ਪਾ ਰਹੇ ਆ ਵਿੱਚੋਂ ਦੀ ਪਰਾਂ ਨੂੰ, ਤੇ ਸਾਡਾ ਪਾਣੀ ਪਿਛਲਾ ਘਰਾਂ ਦਾ ਜਿਹੜਾ ਸਾਰਾ ਬੰਦ ਹੋ ਜਾਣਾ, ਸਾਡੇ ਵਾਸਤੇ ਬਹੁਤ ਤੰਗੀ ਆਊਗੀ ਤੇ ਉਹਨੂੰ ਬੰਦ ਕਰਾਇਆ ਜਾਵੇ। ਮੈਂ ਗਿਆ ਵਾਂ, ਲੇਕਿਨ ਇਹ ਜਿਹੜਾ ਵਿਜੇ ਦੂਜਾ ਤੀਜਾ ਇਹ ਥੋੜ੍ਹਾ ਗਲਤ ਬੋਲੇ ਆ ਬੰਦਿਆਂ ਨੂੰ, ਉੱਥੇ ਪੰਚਾਇਤ ਨੂੰ। ਕਹਿੰਦੇ ਅਸੀਂ ਤੁਹਾਡਾ ਪਿਛਲਾ ਪਾਣੀ ਗੁਰਦੁਆਰਾ ਸਾਹਿਬ ਦਾ ਦੂਜਾ ਜਿਹੜਾ ਸਾਰਾ ਬੰਦ ਕਰਨਾ ਵਾ, ਇਹ ਸਾਡੇ ਕਬਜ਼ੇ 'ਚ ਆ। ਕਿਉਂ ਜੀ? ਇਹ ਕਹਿੰਦੇ ਆ ਜੀ ਇੱਥੇ ਜੰਜ ਘਰ ਆ। ਤੁਸੀਂ ਦੱਸੋ ਵੀ ਪਿਛਲੀ ਸਰਕਾਰ ਦੇ ਵੇਲੇ, ਇਹ ਅੱਜ ਤੋਂ 7 ਸਾਲ ਪਿੱਛੇ ਚੱਲ ਜਾਓ, ਉਦੋਂ ਇਹ ਥਾਪਰ ਪਲਾਂਟ 'ਚ ਪਾਇਆ ਗਿਆ। ਥਾਪਰ ਪਲਾਂਟ 'ਚ ਕਿੱਦਾਂ ਪੈ ਗਿਆ ਜੇ ਛੱਪੜ ਨਹੀਂ ਤੇ? ਉਦੋਂ 1 ਕਰੋੜ ਕਿੰਨੇ ਖਰਚੇ ਆਏ, ਪੈਸੇ ਆਏ ਆ। ਉੱਥੇ ਖੂਹ ਬਣੇ, ਸਭ ਕੁਝ ਬਣਿਆ ਥਾਪਰ, ਫਿਰ ਪਾਣੀ ਦਾ ਨਿਕਾਸ ਉਹ ਕੱਢ ਤੇ ਦੂਜੇ ਛੱਪੜ 'ਚ ਨਿਕਾਸ ਕੀਤਾ, ਉਹ ਤਾਂ ਹੀ ਹੋਇਆ। ਉੱਥੇ ਪਿਛਲੇ ਪੈਸੇ ਜਿੰਨੇ ਵੀ ਘਰ ਆ ਸਾਰੇ ਮੇਰੀ ਮੌਜੂਦਾ ਸਰਕਾਰ ਪੰਚਾਇਤ ਦੇ, ਸਾਡੀ ਆਮ ਪਾਰਟੀ ਦੇ। ਤੇ ਇਹ ਦੇਖੋ ਜੀ, ਇਹ ਬੋਲ ਰਹੇ ਵੀ ਨਿਸ਼ਾਨਦੇਹੀ ਕਰਾਈ ਹੈ। ਨਿਸ਼ਾਨਦੇਹੀ ਕਰਾਈ ਕਾਹਦੀ ਹੈ, ਕਿੱਥੇ ਕਰਾਈ, ਕਾਹਦੀ ਮੌਜੂਦਾ ਪੰਚਾਇਤ ਦੇ ਨਾਲ ਕਰਾਈ ਹੈ? ਕਿਉਂ ਅਸੀਂ ਮੌਜੂਦਾ ਸਰਕਾਰ ਆ, ਮਾਲਕ ਆ, ਸਾਡੇ ਪੰਚਾਇਤ ਦੇ ਨਾਂ ਤੇ ਹੱਦ ਬਸ ਸਭ ਕੁਝ ਚੱਲਦਾ।
ਸਾਡੇ ਵਿੱਚ ਸਾਈਨ ਨਹੀਂ, ਕਿਹੜੀ ਦੂਜੀ ਪੰਚਾਇਤ ਦੇ ਸਾਈਨ ਨਹੀਂ ਹੋ ਕੇ ਹੋਰ ਤੇ ਸਾਈਨ ਨਹੀਂ, ਨਿਸ਼ਾਨ ਸੀ ਕਿਹਨੇ ਕੀਤੀ ਹੈ, ਕਿਹੜੇ ਆਧਾਰ ਤੇ ਹੋਈ ਹੈ? ਜੇ ਅਸੀਂ ਗਲਤ ਆ ਤਾਂ ਸਾਡੇ ਤੇ ਕਰਨ ਕਾਨੂੰਨੀ ਕਾਰਵਾਈ। ਨਹੀਂ, ਸਾਡੀ ਸਰਕਾਰ ਨੇ ਤਾਂ ਮੁੱਦਾ ਹੀ ਹੈ ਵੀ ਨਸ਼ਿਆਂ ਦੇ ਤੇ ਆਮ ਜਾਮ ਕਬਜ਼ੇ ਦੇ ਕਬਜ਼ਾ ਹਟਾਉਣ ਦਾ, ਤੇ ਨਜਾਇਜ਼ ਕਬਜ਼ੇ ਨਹੀਂ ਹੋਣ ਦੇਣੇ, ਨਾ ਕਰਨ ਦੇਣੇ, ਨਾ ਕਰਨ ਦੇਣੇ, ਨਾ ਕਰਦੇ। ਅਸੀਂ ਤੇ ਪਹਿਲਾਂ ਤੋਂ ਵੀ ਨਹੀਂ ਕਾਂਗਰਸੀ, ਚਲੋ ਇਹ ਆਮ ਪਾਰਟੀ ਨਾਲ ਹੁਣ ਐਰਕਨ ਤੋਂ ਤੁਰੇ ਆ, ਪਹਿਲਾਂ ਅਕਾਲੀ ਦਲ ਨਾਲ ਤੁਰੇ ਰਹੇ ਆ, ਐਵੇਂ ਕਿਉਂ ਆਖੀਏ ਨਹੀਂ।
ਬਾਕੀ ਸਾਰੇ ਪਿੰਡ ਦਾ ਸਾਂਝਾ ਮਸਲਾ ਜੀ।
ਇਹ ਮੇਰੇ ਪਿੰਡ ਦਾ ਮਸਲਾ ਸਾਡੀ, ਇਹ 'ਚ ਪਾਰਟੀ ਨਾਲ ਮੇਰਾ ਕੋਈ ਮਸਲਾ ਨਹੀਂ ਹੈ।
ਮਤਲਬ ਹੀ ਕੋਈ ਨਹੀਂ।
25-30 ਘਰ ਹੈ, 25-30 ਘਰ ਥੋੜਾ ਤੋੜ ਦੇਣੇ ਆ ਪੰਚਾਇਤ ਨਾਲੋਂ।
ਕੀ ਮੰਗ ਹੈ ਤੁਹਾਡੀ?
ਸਾਡੀ ਮੰਗ ਇਹ ਵੀ ਜੋ ਵੀ ਨਜਾਇਜ਼ ਕਬਜ਼ਾ ਹੋ ਰਿਹਾ, ਰਾਹ ਪੈ ਰਿਹਾ, ਇਹਨੂੰ ਡੱਕਿਆ ਜਾਵੇ। ਇਹ 'ਚ ਕੋਈ ਰਾਹ ਨਹੀਂ ਹੈਗਾ ਪਹਿਲੀ ਗੱਲ ਤੇ। ਉਹ ਜਿਹੜਾ ਥਾਂ ਕਹਿ ਰਿਹਾ ਉਹਨੂੰ ਪਰਲੇ ਪਾਸੇ ਦੀ ਰਾਹ ਉਹਨੇ ਥਾਂ ਲਿਆ, ਜਿਹੜਾ ਪਰਲੇ ਪਾਸੇ ਦੀ ਰਾਹ, ਗਲੀ ਪੱਕੀ ਹੁੰਦੀ ਉਹਦੇ ਥਾਂ ਨੂੰ, ਸਭ ਕੁਝ ਬਣਿਆ ਹੋਇਆ ਵਾ। ਤੇ ਜਿੰਨੇ ਵੀ ਕੀਤੇ ਨਜਾਇਜ਼ ਸੜਕੇ ਉੱਥੇ ਲਾਗੇ ਉਹਦੇ ਹਟਾਏ ਜਾਣ, ਜੋ ਵੀ ਆ ਇਹਨਾਂ ਦੀ ਗਲਤੀ ਕਾਨੂੰਨੀ ਕਾਰਵਾਈ ਕੀਤੀ ਜਾਵੇ। ਪੰਚਾਇਤ, ਜੇ ਅਸੀਂ ਪੰਚਾਇਤਾਂ ਹੀ ਗਲਤ ਕੰਮ ਕਰਾਉਂਦਾ ਵੀ ਤੇ ਦੂਜਾ ਬੰਦਾ ਸਿਰ ਕੀ ਕਰੇਗਾ? 1 ਏਕੜ ਦੇ ਅੱਗੇ 5-6 ਕਨਾਲਾਂ ਦੇ ਏਰਕੇ ਥਾਂ ਸੀਗੇ, ਜਦੋਂ ਅਸੀਂ ਛੱਪੜ ਵਹਿੰਦੇ ਰਹੇ ਹਾਂ ਆਪਣੀ ਹੋਸ਼ 'ਚ।
ਸਾਰਾ ਕਬਜ਼ਾ ਹੋ ਚੁੱਕਾ ਹੈ ਇਸ ਟਾਈਮ।
ਹੁਣ ਸਭ ਕਬਜ਼ਾ ਹੋ ਚੁੱਕਾ ਵਾ। ਕਬਜ਼ਾ ਵੀ ਇਹਨਾਂ ਨੇ, ਇਹਨਾਂ ਦੀ ਕ੍ਰਿਸਚਨ ਕਲੋਨੀ ਦਾ ਹੀ ਜ਼ਿਆਦਾ ਚਲੋ ਹੋਇਆ ਵਾ। ਤੇ ਸਾਡਾ ਤੇ ਪਿੱਛੋਂ ਨਿਕਾਸ ਹੈ 25-30 ਘਰ ਗੁਰਦੁਆਰਾ ਸਾਹਿਬ ਤੇ, ਹੋਰ ਕੋਈ ਅਹਿਮਦੀਆਂ ਦੇ ਘਰ ਆ, ਕੁਛ ਇਹਨਾਂ ਦੇ ਘਰ ਆ ਕਿ ਮਸੀਹ ਕਲੋਨੀ ਦੇ, ਉਹ ਵੀ ਕੁਛ ਸਾਡੇ ਨਾਲ ਰਿਲੇਟ ਹੈਗੇ ਆ ਪੰਚਾਇਤ 'ਚ।
ਉਹਨਾਂ ਦਾ ਪਾਣੀ
ਉਹਨਾਂ ਦਾ ਪਾਣੀ ਐ ਨੂੰ ਆਉਂਦਾ ਸਾਰਾ, ਫਿਰ ਉਤਲੇ ਪਾਸੇ ਮਾਤਾ ਰਾਣੀ ਦੇ ਸਾਈਡ ਦੇ ਘਰ, ਉਹਦਾ ਪਾਣੀ ਵੀ ਐ ਨੂੰ ਆਉਂਦਾ ਵਾ।
ਬਾਕੀ ਸਰ, ਜਿਹੜੀ ਥਾਪਰ ਸਕੀਮ ਦੇ ਵਿੱਚ ਜਿਹੜੀ ਮਤਲਬ ਇਹਦੇ ਗ੍ਰਾਂਟ ਪਈ ਹੋਈ ਆ, ਉਹਦਾ ਵੀ ਸਰ ਵੇਖਣਾ ਚਾਹੀਦਾ, ਉਹਦਾ ਵੇਰਵਾ ਵੀ ਵੇਖਣਾ ਚਾਹੀਦਾ ਵੀ ਉਹ ਗ੍ਰਾਂਟ ਦੇ ਪੈਸੇ ਕਿੱਥੇ ਗਏ ਤੇ ਕਿੰਨਾ ਇਹਦੇ ਉੱਤੇ ਖਰਚਾ ਹੋਇਆ ਵਾ ਤੇ ਕਿੰਨੀ ਗ੍ਰਾਂਟ ਇਹਦੀ ਪਈ ਹੋਈ।
ਉਹ ਕਿਹੜੇ ਆਧਾਰ ਤੇ?
ਜਿਹੜਾ ਕੋਈ ਮੁਜਰਮ ਹੋਏ ਤੇ ਕਾਰਵਾਈ ਹੋਣੀ ਚਾਹੀਦੀ।
ਹਾਂਜੀ ਸਰ, ਕਾਨੂੰਨੀ ਕਾਰਵਾਈ ਤੇ ਹੋਣੀ ਚਾਹੀਦੀ ਹੈ।
ਸਰ, ਇਹ ਛੱਪੜ ਹੈ ਹੀ ਨਹੀਂ ਹੈ ਜੀ। ਇਹਦੀ ਮੈਂ ਨਿਸ਼ਾਨਦੇਹੀ ਕਰਵਾਈ ਸੀ ਜੀ ਅੱਜ ਤੋਂ 5-6 ਮਹੀਨੇ ਪਹਿਲਾਂ। ਇਹ ਮੇਰੇ ਦੋਵਾਂ ਭਰਾਵਾਂ ਦੀ ਜਗ੍ਹਾ ਵਾ, ਦੋਵਾਂ ਬੰਦਿਆਂ ਕੋਲ ਖਰੀਦੀ ਆ ਜਗ੍ਹਾ। ਇਹ ਜਿਹੜਾ ਵਾ, ਇਹ ਇੱਥੋਂ ਪੁੱਟ ਛੱਡੀ ਸੀ ਮਿੱਟੀ ਇਹਨਾਂ, 30-30 ਫੁੱਟ ਤੇ ਪਿਛਲੀ ਪੰਚਾਇਤ ਨੇ ਪੁੱਟਤੀ ਸੀ। ਤੇ ਇਹ ਇਸ ਕਰਕੇ ਅਸੀਂ ਮਿੱਟੀ ਪਾ ਰਹੇ ਹਾਂ ਕਿ ਆਹ ਜਿਹੜੇ ਘਰ ਬਣੇ ਆ ਲਾਗੇ, ਇਹਨਾਂ ਨੂੰ ਨੁਕਸਾਨ ਬੜਾ ਜੀ। ਤੇ ਛੱਪੜ ਜਿਹੜਾ ਵਾ, ਜਿੱਥੇ ਛੱਪੜ ਉੱਥੇ ਪਟਾਉਣ, ਅਸੀਂ ਤੇ ਖੁਦ ਚਾਹੁੰਦੇ, ਮੈਂ ਲੱਗਣਾ ਨਾਲ ਇਹਨਾਂ ਦੇ, ਪਟਾਓ।
ਇਹ ਛੱਪੜ ਨਹੀਂ ਹੈਗਾ?
ਇਹ ਛੱਪੜ ਨਹੀਂ ਹੈਗਾ ਜੀ। ਆ ਮੈਂ ਨਿਸ਼ਾਨਦੇਹੀ ਕਰਾਈ ਆ, ਜੇ ਤੁਸੀਂ ਕਹੋ ਤੇ ਮੈਂ ਤੁਹਾਨੂੰ ਇੱਕ ਵਾਰੀ ਦਿਖਾ ਦਿਆਂ।
ਜੇ ਛੱਪੜ ਨਹੀਂ ਹੈਗਾ।
ਹਾਂਜੀ, ਭਰਾਵਾਂ ਨੂੰ ਹੀ ਪਤਾ ਵਾ, ਹੁਣ ਦੋ ਬੰਦਿਆਂ ਕੋਲ ਖਰੀਦੀ ਸੀ। ਦੂਜੀ ਗੱਲ ਇਹ ਆ ਵੀ ਪਿਛਲੀ ਪੰਚਾਇਤ ਨੇ, ਕਾਂਗਰਸ ਦੀ ਉਦੋਂ ਸਰਕਾਰ ਸੀ, ਇਹਨਾਂ ਨੇ ਸਾਡੇ ਨਾਲ ਮਤਲਬ ਪਾਰਟੀ ਬਾਜ਼ੀ ਕਰਕੇ ਤੇ ਜਗ੍ਹਾ ਸਾਡੀ ਪੁੱਟਤੀ। 30-30 ਫੁੱਟ ਜਗ੍ਹਾ ਪੁੱਟੀ, ਇੱਥੋਂ ਨਾ ਪਾਣੀ ਨਿਕਲਦਾ ਆ। ਡੰਗਰ ਰੋਜ਼ ਇਹਨਾਂ ਦੇ ਸਾਡੇ ਡਿੱਗਦੇ ਆ ਵਿੱਚ, ਲੱਖ ਲੱਖ ਰੁਪਏ ਦੀ ਮੱਝ ਆ। ਤੇ ਇਹ ਅਸੀਂ ਸਿਰਫ ਇਹ ਜਿਹੜਾ ਲਾਗੇ ਹੁਣ ਆਹ ਮੱਖਣ ਮਸੀਹ ਆ, ਉਹਦੇ ਘਰ ਦੇ ਆ ਜਿਹੜੀ ਕੰਧ ਆ, ਵੇਖੋ ਤੁਸੀਂ ਆਪੇ ਖੁਦ ਹੀ ਵੇਖੋ ਤੁਸੀਂ। ਇੱਥੇ ਚਾਰ ਟਰਾਲੀਆਂ ਮਿੱਟੀ ਦੀਆਂ ਸੁੱਟਤੀਆਂ ਤੇ ਪਤਾ ਹੀ ਨਹੀਂ ਇਹਦੇ ਵੀ ਮਿੱਟੀ ਸੁੱਟੀ ਆ ਜਾਂ ਨਹੀਂ। ਤੇ ਮੈਂ ਤੇ ਪ੍ਰਸ਼ਾਸਨ ਕੋਲ ਇਹੋ ਮੰਗ ਕਰਦਾ, ਜਿਹੜੇ ਮੇਰੇ ਤੇ ਝੂਠਾ ਬਲੇਮ ਲਾਉਂਦੇ, ਇਹਨਾਂ ਤੇ ਕਾਰਵਾਈ ਹੋਣੀ ਚਾਹੀਦੀ।
ਨਾਂ ਜੀ ਲਾਜਰਮ ਸਿੰਘ ਗੁੱਲੂ, ਸਰਪੰਚ ਆ ਇਸ ਵਕਤ ਮੌਕੇ ਦਾ ਮੈਂ।
ਅੱਜ ਗਲੀ ਵਿੱਚ ਮਿੱਟੀ ਸੁੱਟੀ ਜਾ ਰਹੀ ਹੈ।
ਜੀ।
ਇਹ ਕੀ ਗੱਲ ਹੈ, ਅਸਲੀ ਕਾਰਨ ਕੀ ਹੈ?
ਇਹ ਜਨਾਬ ਆਪਾਂ ਮਤਲਬ ਗਲੀ ਬਣਾਉਣ ਲੱਗੇ, ਇੰਟਰਲੌਕ ਲੱਗੇ ਲਾਉਣ, ਕਿਉਂਕਿ ਜਦੋਂ ਬਾਰਿਸ਼ ਦਾ ਪਾਣੀ ਜਮ੍ਹਾਂ ਹੁੰਦਾ ਤੇ ਆਣ ਕੇ ਇਹਨਾਂ ਦੇ ਘਰਾਂ 'ਚ ਵੜਦਾ ਵਾ ਜੀ। ਉਹਨਾਂ ਨੇ ਅੱਗੇ ਇੱਕ ਆਪਾਂ ਪੁਲੀ ਬਣਾਈ ਆ ਜੀ, ਦੇਖ ਲਓ ਉਧਰ ਮਾਰੋ ਕੈਮਰਾ ਮਾਰਾ, ਉਧਰ ਪੁਲੀ ਬਣਾਈ ਆ ਜੀ। ਲੋਕੀ ਹੁਣ ਸਾਨੂੰ ਇਹ ਰੋਜ਼ ਇਹੋ ਕਹਿੰਦੇ ਕਿ ਮਤਲਬ ਪਾਣੀ ਸਾਡੇ ਘਰਾਂ 'ਚ ਆਉਂਦਾ, ਤੁਸੀਂ ਇੱਥੇ ਇੰਟਰਲੌਕ ਲਵਾ ਦਿਓ, ਸਾਨੂੰ ਥੋੜ੍ਹਾ ਉੱਚਾ ਕਰ ਦਿਓ। ਆਪਾਂ ਇਸ ਕਰਕੇ ਥੋੜ੍ਹੀ ਮਿੱਟੀ ਪਾ ਕੇ ਇੱਥੋਂ ਕੁ ਤੱਕ ਤੇ ਇੰਟਰਲੌਕ ਲਾਉਣ ਲੱਗੇ ਆ ਜੀ, ਬਸ ਇਹੀ ਗੱਲ ਹੈ।
ਇਹ ਛੱਪੜ ਦੀ ਜਗ੍ਹਾ ਕਿਉਂ ਮਨਜ਼ੂਰੀ ਲਈ ਹੋਈ ਹੈ?
ਨਹੀਂ ਜੀ, ਇਹ ਮਤਲਬ ਪੰਚਾਇਤ ਘਰ ਆ। ਸਾਡੇ ਕੋਲ ਐਸਡੀਐਮ ਦਾ ਲਿਖਿਆ ਹੋਇਆ ਵੀ ਹੈਗਾ, ਅਸੀਂ ਨਿਸ਼ਾਨਦੇਹੀ ਕਰਵਾਈ ਆ। ਪਰ ਇਹ ਜਿਹੜੀ ਆਪਾਂ ਸੜਕ ਲੱਗਿਆ ਬਣਾਉਣੀ, ਇਹ ਮਤਲਬ ਹੈ ਪੰਚਾਇਤ ਘਰ ਦੇ ਵਿੱਚ ਹੀ ਜਗ੍ਹਾ ਦੀ, ਪਰ ਮਤਲਬ ਆਪਾਂ ਹੁਣ ਪਾਣੀ ਤੇ ਰੋਕਣਾ ਨਾ, ਗਰੀਬਾਂ ਦੇ ਘਰਾਂ 'ਚ ਪਾਣੀ ਚੜ੍ਹੇ।
ਸ਼ਿਕਾਇਤਾਂ ਹੋ ਰਹੀਆਂ ਤੁਹਾਡੇ ਵਿਜੇ ਉੱਤੇ?
ਵੇਖੋ ਜੀ, ਉਹਦਾ ਪੰਚਾਇਤ ਅਲੱਗ ਆ ਜੀ। ਹੁਣ ਪਤਾ ਨਹੀਂ ਉਹ ਬਾਜਵੇ ਮਗਰ ਲੱਗਾ, ਕਿਹਦੇ ਮਗਰ ਲੱਗਾ, ਉਹਦਾ ਤੇ ਕੰਮ ਹੀ ਇਹੋ ਵਾ। ਤੇ ਮਤਲਬ ਉਹ ਸਾਡੀ ਪੰਚਾਇਤ ਦਾ ਮਤਲਬ ਨਹੀਂ ਇੰਟਰਫੇਅਰ ਕਰਨ ਦਾ। ਹੁਣ ਇਹਨਾਂ ਨੇ ਕਾਹਲਵਾਂ ਪੰਚਾਇਤ ਦਾ ਪਾਣੀ ਸਾਡੇ ਸੁੱਟਿਆ, ਆਪਾਂ ਉਹ ਵੀ ਰੋਕਣ ਨੂੰ ਤਿਆਰ, ਆਪਾਂ ਮਤਾ ਪਾ ਕੇ ਦੇਣ ਲੱਗੇ ਆ ਜੀ। ਇਹ ਜਿਹੜਾ ਪਾਣੀ ਆ ਉਹਨਾਂ ਦੇ ਛੱਪੜਾਂ ਸੁੱਟਿਆ ਜਾਏ, ਇਹ ਜਿਹੜਾ ਕ੍ਰਿਸਚਨ ਕਲੋਨੀ ਦਾ, ਕ੍ਰਿਸਚਨ ਕਲੋਨੀ ਦਾ ਛੱਪੜ
ਮਤਲਬ ਸ਼ਿਕਾਇਤ ਇਹ ਦੂਸਰੀ ਪੰਚਾਇਤ ਕਰ ਰਹੀ ਕੋਈ?
ਜੀ, ਦੂਸਰੀ ਪੰਚਾਇਤ ਕਰੀ, ਸੁਖਦੇਵ ਸਿੰਘ ਸਰਪੰਚ ਨੇ। ਉਹਨਾਂ ਦਾ ਮਤਲਬ ਹੀ ਨਹੀਂ ਬਣਦਾ ਜੀ ਸਾਡੇ ਨਾਲ।
ਮੰਗ ਕੀ ਹੈ?
ਸਾਡੀ ਮੰਗ ਇਹੀ ਆ ਕਿ ਉਹਨਾਂ ਤੇ ਜੋ ਵੀ ਕਾਨੂੰਨੀ ਕਾਰਵਾਈ ਬਣਦੀ ਕੀਤੀ ਜਾਵੇ, ਕਿਉਂਕਿ ਉਹਨਾਂ ਦਾ ਮਤਲਬ ਹੀ ਨਹੀਂ ਸਾਡੀ ਪੰਚਾਇਤ 'ਚ ਬੋਲਣ ਦਾ। ਜਿਹੜਾ ਉਹਨਾਂ ਦਾ ਪਾਣੀ ਸਾਡੀ ਪੰਚਾਇਤ 'ਚ ਆਉਂਦਾ ਵਾ, ਅਸੀਂ ਉਹਨੂੰ ਬੰਦ ਕਰਾਉਣਾ ਚਾਹੁੰਦੇ ਆ।
ਕੋਈ ਲਿਖਤੀ ਸ਼ਿਕਾਇਤ ਦਿੱਤੀ?
ਨਹੀਂ ਜੀ, ਆਪਾਂ ਹੁਣ ਮਤਾ ਪਾ ਕੇ ਤੇ ਦੇਣ ਲੱਗੇ ਆ ਜੀ, ਬੀਡੀਓ ਸਾਹਿਬ ਨੂੰ ਦੇਵਾਂਗੇ।